ਲੋਕ ਕਹਿੰਦੇ ਕੁਛ ਦੱਸਦਾ ਨਹੀਂ, ਕਿਸੇ ਨੂੰ ਕੁਛ ਦੱਸਦਾ ਨਹੀਂ। ਲੈ ਅਸੀਂ ਤਾਂ ਅੱਜ ਲੋਕਾਂ ਨੂੰ ਫ੍ਰੀ ਚ ਵੀ ਦੱਸਣ ਨੂੰ ਤਿਆਰ ਹਾਂ। ਫ੍ਰੀ ਚ ਲੈ ਜੀ, ਸਾਨੂੰ ਕੀ ਹੈ, ਜਿਹਦੇ ਉੱਡ ਜਾਣਗੇ ਉੱਡ ਜਾਣਗੇ।
ਬਾਕੀ ਤਾਂ ਮਿਹਨਤ ਦੇ ਸਿਰ ਤੇ ਹੁੰਦਾ।
ਸਾਡਾ ਕੀ ਹੈ ਹੁਣ ਮੈਂ ਜਿਹੜੀ ਜੋਗੇ ਵਾਲੇ ਕਬੂਤਰੀ ਛੱਡੀ ਸੀ,
ਹਾਂਜੀ।
ਪੰਜਾਬ ਦੀ ਬੈਸਟ ਬਾਜੀ ਸੀ, ਇੱਕ ਨੰਬਰ ਬਾਜੀ ਸੀ। ਜਿਵੇਂ ਛੱਡੀ ਆ ਮੈਨੂੰ ਪਤਾ। ਲੈ ਅੱਜ ਮੈਂ ਪਬਲਿਕ ਨੂੰ ਚੇਲੇ ਦਾ ਛੱਡ ਪਰਾਂ, ਮੈਂ ਹੋਰ ਫ੍ਰੀ ਚ ਵੀ ਲੋਕਾਂ ਨੂੰ ਦੱਸਦਾ।
ਹਾਂਜੀ।
ਉਹ ਕ- ਜਦੋਂ ਕਬੂਤਰੀ ਉੱਡ ਕੇ ਆਈ ਆ, ਪਹਿਲੇ ਦਿਨ ਉਹਨੂੰ ਅਸੀਂ ਗਿਆਰਾਂ ਬਦਾਮ ਦੇ ਦਿੱਤੇ।
ਜੋਗੇ ਵਾਲੇ ਛੱਡੀ ਸੀ ਜਿਹੜੀ?
ਜਿਹੜੀ ਜੋਗੇ ਵਾਲੇ ਛੱਡੀ ਆ, ਜਿਵੇਂ ਅੱਜ ਉੱਡ ਕੇ ਆ ਗਈ।
ਹਾਂਜੀ।
ਗਿਆਰਾਂ ਬਦਾਮ ਦਿੱਤੇ। ਦੂਜੇ ਦਿਨ ਉਹਨੂੰ ਅੱਠ ਬਦਾਮ ਦਿੱਤੇ। ਅੱਠ ਦੇ ਕੇ ਤੀ- ਜਦੋਂ ਤੀਜੇ ਦਿਨ ਅਸੀਂ ਤੜਕੇ ਦੇਖੀ, ਉਹ ਖਾਲੀ ਲੱਗੀ।
ਹਾਂਜੀ।
ਮੈਨੂੰ ਮੈਂ ਇੱਕ ਬਦਾਮ ਦੇ ਤਿੰਨ ਟੋ- ਟੋਟੇ ਕੱਟ ਕੇ ਉਹਨੂੰ ਹੋਰ ਦਿੱਤੇ ਤੇ ਸਵਾ ਬਾਰਾਂ ਵਜੇ ਆਲੂ ਬੁਖਾਰਾ ਲਾਤਾ, ਕੱਲੀ ਰਹਿ ਗਈ ਉੱਥੇ। ਦੱਸ ਹੁਣ ਇੰਨੀ ਖੇਡ ਦੱਸਤੀ, ਲੋਕ ਤਾਂ ਕਹਿੰਦੇ ਚੇਲਾ, ਹੁਣ ਲੋਕ ਇਹ ਮੱਚਣਗੇ ਫਿਰ ਵੀ ਵੀ ਇਹ ਫ੍ਰੀ ਚ ਦੱਸੀ ਵੀ ਫ੍ਰੀ ਚ
ਲੋਕ ਤਾਂ YouTube ਤੇ ਵੀ ਪਾਈ ਜਾਂਦੇ ਆ ਤਾਂ।
ਬਿਲਕੁਲ ਹੂੰ।
ਦੱਸੇ।